ਅੱਜ ਤੁਹਾਡੇ ਵਾਸਤੇ ਬੀਅਰ ਬਾਰ ਸੋਫਾ ਲੈ ਕੇ ਆਇਆ। ਬੀਅਰ ਬਾਰ ਸੋਫੇ ਦੇ ਵਿੱਚ ਤੁਹਾਨੂੰ ਕੱਪ ਹੋਲਡਰ ਨਾਲ ਅਲੱਗ ਤੋਂ ਮਿਲ ਜਾਣਗੇ। ਤੇ ਇਹ ਸਾਰੇ ਸੋਫੇ ਦੀ ਆਪਾਂ ਗੱਲ ਕਰੀਏ, ਬਲੈਕ ਸ਼ੇਡ ਦੇ ਵਿੱਚ ਇਹ ਸੋਫਾ ਹੈ। ਜੇਕਰ ਤੁਸੀਂ ਇਹਦੇ ਵਿੱਚ ਲਾਈਟਿੰਗ ਦਾ ਕਨਸੈਪਟ ਵੀ ਐਡ ਕਰਵਾਉਣਾ ਚਾਹੁੰਦੇ ਹੋ, ਤਾਂ ਵੀ ਇਹਦੇ ਵਿੱਚ ਤੁਸੀਂ ਕਰਵਾ ਸਕਦੇ ਹੋ। ਬਾਕੀ ਇਹ ਸਾਰਾ ਸੋਫਾ HR ਦੀ 40 ਡੈਂਸਿਟੀ ਦੀ ਫੋਮ ਦੇ ਨਾਲ ਅਸੀਂ ਤਿਆਰ ਕੀਤਾ ਹੋਇਆ ਹੈਗਾ, ਜਿਹਦੇ ਕਿ ਬੈਠਣ ਦੀ ਫੁੱਲ ਵਾਟਾ ਫੁੱਲ ਗਾਰੰਟੀ ਹੁੰਦੀ ਹੈ, ਜਿਹੜੀ ਕਿ ਫੁੱਲ ਕੰਫਰਟੇਬਲ ਹੁੰਦੀ ਹੈ ਬੈਠਣ ਦੇ ਵਿੱਚ ਵੀ। ਤੇ ਬਾਕੀ ਇਹਦੇ ਵਿੱਚ ਸਾਈਡ ਦੇ ਉੱਤੇ ਵੀ ਤੁਹਾਨੂੰ ਕੱਪ ਹੋਲਡਰ ਮਿਲ ਜਾਣਗੇ ਤੇ ਨਾਲ ਹੀ ਤੁਹਾਨੂੰ ਇਹਦੇ ਵਿੱਚ ਹੈਡਰੈਸਟ ਵਗੈਰਾ ਵੀ ਮਿਲ ਜਾਣਗੇ। ਇਹ ਸਾਰਾ ਸੋਫਾ ਜਿਹੜਾ ਤੁਸੀਂ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ, ਆਪਦੇ ਰੂਮ ਦੇ ਸਾਈਜ਼ ਦੇ ਨਾਲ ਵੱਡਾ ਜਾਂ ਛੋਟਾ ਤਿਆਰ ਕਰਵਾਉਣਾ ਚਾਹੁੰਦੇ ਹੋ, ਤਾਂ ਵੀ ਤੁਸੀਂ ਕਰਵਾ ਸਕਦੇ ਹੋ। ਟੇਬਲ ਦੇ ਉੱਤੇ ਗਲਾਸ ਪਿਆ, ਇਹਦੀ ਜਗ੍ਹਾ ਤੇ ਤੁਸੀਂ ਗਲਾਸ ਦੇ ਉੱਤੇ ਵੀ ਡਿਜ਼ਾਈਨ ਚਾਹੁੰਦੇ ਹੋ, ਬਲੈਕ ਕਲਰ ਦੇ ਵਿੱਚ ਚਾਹੁੰਦੇ ਹੋ, ਤਾਂ ਵੀ ਤੁਸੀਂ ਕਰਵਾ ਸਕਦੇ ਹੋ। ਤੇ ਇਹਦੇ ਨਾਲ ਹੀ ਤੁਹਾਨੂੰ ਸਟੀਲ ਦੇ ਹੈਵੀ ਪੈਰ ਮਿਲ ਜਾਣਗੇ ਇਹਦੇ ਵਿੱਚ। ਜੇਕਰ ਤੁਸੀਂ ਇਸ ਤਰੀਕੇ ਦਾ ਸੋਫਾ ਆਪਣੇ ਘਰ ਬੈਠੇ ਹੀ ਆਰਡਰ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਦਿੱਤੇ ਗਏ ਨੰਬਰਾਂ ਤੇ ਕਾਲ ਕਰ ਸਕਦੇ ਹੋ ਜਾਂ ਫਿਰ ਵਿਜ਼ਿਟ ਵੀ ਕਰ ਸਕਦੇ ਹੋ ਮਹਾਰਾਜਾ ਫਰਨੀਚਰ ਹਾਊਸ ਰਾਏਕੋਟ ਦੇ ਉੱਤੇ। ਵੀਡੀਓ ਨੂੰ ਸ਼ੇਅਰ ਕਰਕੇ ਆਪਣੇ ਮਿੱਤਰਾਂ ਤੱਕ ਸਾਨੂੰ ਡਾਇਰੈਕਟ ਮੈਸੇਜ ਕਰ ਸਕਦੇ ਹੋ। ਧੰਨਵਾਦ ਜੀ।